ਹਮੇਸ਼ਾ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਟ੍ਰੈਫਿਕ ਪੁਲਿਸ ਮੁਲਾਜ਼ਮ ਕਦੇ ਵੀ ਆਪਣੇ ਪੁਲਿਸ ਮੁਲਾਜ਼ਮ ਦਾ ਚਲਾਨ ਨਹੀਂ ਕਰਦੀ, ਪਰ ਹੁਣ ਪੰਜਾਬ ਪੁਲਿਸ ਲਗਾਤਾਰ ਸਖਤੀ ਦੇ ਵਿੱਚ ਹੈ। ਇਸ ਨੂੰ ਲੈ ਕੇ ਭਾਵੇਂ ਆਪਣਾ ਉਹਨਾਂ ਦਾ ਖੁਦ ਦਾ ਮੁਲਾਜ਼ਮ ਕਿਉਂ ਨਾ ਹੋਵੇ, ਤਾਂ ਪੁਲਿਸ ਹੁਣ ਵੱਡੀ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਟਾਲਾ ਜਲੰਧਰ ਰੋਡ ਦੀ, ਜਿੱਥੇ ਕਿ ਬਟਾਲਾ ਪੁਲਿਸ ਨੇ ਟ੍ਰੈਫਿਕ ਨਾਕਾ ਲਗਾਇਆ ਹੋਇਆ ਸੀ। ਤਾਂ ਦੱਸਿਆ ਜਾ ਰਿਹਾ ਕਿ ਜਦੋਂ ਨਾਕੇ ਦੌਰਾਨ ਇੱਕ Scorpio ਗੱਡੀ ਵਾਲਾ ਨੌਜਵਾਨ ਨਾਕਾ ਤੋੜ ਕੇ ਗੱਡੀ ਨੂੰ ਭਜਾ ਲਿਜਾਂਦਾ ਹੈ, ਜਿਸ ਤੋਂ ਬਾਅਦ ਜਦੋਂ ਪੁਲਿਸ ਨੂੰ ਸ਼ੱਕ ਹੋਇਆ ਤਾਂ ਅੱਗੇ ਜਾ ਕੇ ਗੱਡੀ ਨੂੰ ਘੇਰ ਲਿਆ। ਤਾਂ ਦੱਸਿਆ ਜਾ ਰਿਹਾ ਕਿ ਜਦੋਂ ਉਹ Scorpio ਗੱਡੀ ਤਲਾਸ਼ੀ ਲਈ ਤਾਂ ਸਾਰੇ ਸ਼ੀਸ਼ਿਆਂ ਦੇ ਉੱਤੇ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਸੀ ਤੇ ਅੱਗੇ ਗੱਡੀ ਦੇ ਨੰਬਰ ਪਲੇਟ ਵੀ ਟੁੱਟੀ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਤਾਂ ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਗੱਡੀ ਚਲਾਉਣ ਵਾਲਾ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਜਿਸ ਨੂੰ ਲੈ ਕੇ ਪੁਲਿਸ ਨੇ ਉਸ ਤੇ ਵੀ ਨਰਮੀ ਨਹੀਂ ਵਰਤੀ, ਉਸ ਦੇ ਉੱਤੇ ਹੀ ਵੱਡੀ ਕਾਰਵਾਈ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਵੇਂ ਉਹਦਾ ਆਈਡੀ ਕਾਰਡ ਵੀ ਗੱਡੀ ਦੇ ਵਿੱਚੋਂ ਮਿਲਿਆ ਤੇ Scorpio ਗੱਡੀ ਪੁਲਿਸ ਹੁਣ ਥਾਣੇ ਲੈ ਕੇ ਜਾ ਰਹੀ ਹੈ। ਜਿਵੇਂ ਹੋਰ ਵੀ ਜਿਹੜੇ ਲੋਕਾਂ ਦੀ ਜਦੋਂ ਕੋਈ ਕਾਰਵਾਈ ਪੁਲਿਸ ਕਰਦੀ ਹੈ ਤਾਂ ਥਾਣੇ ਲੈ ਕੇ ਜਾਂਦੀ ਹੈ, ਇੰਪਾਊਂਡ ਕਰ ਲੈਂਦੀ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿਵੇਂ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਤਾਂ ਜਿਹੜੇ ਲੋਕਾਂ ਦੀ ਧਾਰਨਾ ਬਣੀ ਹੋਈ ਸੀ ਕਿ ਪੁਲਿਸ ਆਪਣੇ ਮੁਲਾਜ਼ਮਾਂ ਦੇ ਉੱਤੇ ਨਹੀਂ ਕਾਰਵਾਈ ਕਰਦੀ, ਤਾਂ ਅੱਜ ਪੁਲਿਸ ਨੇ ਸਾਬਤ ਕਰ ਦਿੱਤਾ, ਪੰਜਾਬ ਪੁਲਿਸ ਨੇ, ਕਿ ਆਪਣੇ ਮੁਲਾਜ਼ਮ ਵੀ ਅਗਰ ਕਾਨੂੰਨ ਤੋੜਨਗੇ ਤਾਂ ਉਹਨਾਂ ਦੇ ਉੱਤੇ ਵੀ ਵੱਡੀ ਕਾਰਵਾਈ ਹੋਵੇਗੀ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ, ਕਿਉਂਕਿ ਤੁਸੀਂ ਪੁਲਿਸ ਮੁਲਾਜ਼ਮਾਂ ਦੀ ਹਮੇਸ਼ਾ ਕੋਈ ਗਲਤ ਖਬਰ ਹੋਵੇ, ਜਿੱਥੇ ਕਿ ਪੁਲਿਸ ਮੁਲਾਜ਼ਮ ਕੋਈ ਰਿਸ਼ਵਤ ਲੈ ਰਿਹਾ ਜਾਂ ਕੋਈ ਹੋਰ ਤਰੀਕੇ ਦੀ ਖਬਰ ਵੀਡੀਓ ਹੋਵੇ ਤਾਂ ਬਹੁਤ ਸ਼ੇਅਰ ਕਰਦੇ ਹੋ, ਪਰ ਜਦੋਂ ਪੁਲਿਸ ਇਸ ਤਰੀਕੇ ਦੀ ਵੱਡੀ ਕਾਰਵਾਈ ਕਰਦੀ ਹੈ ਤਾਂ ਉਹ ਵੀ ਜ਼ਰੂਰ ਸ਼ੇਅਰ ਕਰਨੀ ਤੁਹਾਡੀ ਬਣਦੀ ਹੈ, ਤਾਂ ਪਤਾ ਲੱਗ ਸਕੇ ਆਮ ਜਨਤਾ ਨੂੰ ਵੀ, ਲੋਕਾਂ ਨੂੰ ਵੀ ਕਿ ਹੁਣ ਪੁਲਿਸ ਸਖਤੀ ਦੇ ਵਿੱਚ ਆਪਣੇ ਮੁਲਾਜ਼ਮਾਂ ਨੂੰ ਵੀ ਨਹੀਂ ਬਖਸ਼ ਰਹੀ। ਤਾਂ ਇਸੇ ਨੂੰ ਲੈ ਕੇ ਤਸਵੀਰਾਂ ਬਟਾਲਾ ਜਲੰਧਰ ਰੋਡ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖੋ ਕਿਵੇਂ ਜਿਹੜੇ ਉਸ Scorpio ਗੱਡੀ ਵਾਲੇ ਮੁਲਾਜ਼ਮ ਤੇ ਜਿਹੜੀ ਪੁਲਿਸ ਵੱਡੀ ਕਾਰਵਾਈ ਕਰਕੇ ਦਿਖਾ ਰਹੀ ਹੈ, ਕਿਉਂਕਿ ਉਸਨੇ ਵੀ ਸੋਚਿਆ ਤੇ ਕਿ ਕਿਤੇ ਨਾ ਕਿਤੇ ਆਪਣੀ ਪੁਲਿਸ ਹੈ, ਕੋਈ ਗੱਲ ਨਹੀਂ, ਕਾਰਵਾਈ ਨਹੀਂ ਹੋਵੇਗੀ, ਪਰ ਕਿਤੇ ਨਾ ਕਿਤੇ ਜਦੋਂ ਪੁਲਿਸ ਨੇ ਪਿੱਛਾ ਕਰਕੇ Scorpio ਗੱਡੀ ਨੂੰ ਰੋਕਿਆ ਤਾਂ ਪੁਲਿਸ ਨੇ ਵੱਡੀ ਕਾਰਵਾਈ ਕਰਕੇ ਦਿਖਾਇਆ। ਤਾਂ ਇਸ ਨੂੰ ਲੈ ਕੇ ਟ੍ਰੈਫਿਕ ਪੁਲਿਸ ਇੰਚਾਰਜ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ, ਤੇ ਗੱਡੀ Scorpio ਆਈ ਕਾਲੇ ਰੰਗ ਦੀ, ਇਹਨੂੰ ਰੋਕਿਆ, ਇਹਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਗੱਡੀ ਭਜਾ ਲਈ। ਭਜਾਉਣ ਤੋਂ ਬਾਅਦ ਫਿਰ ਇਹਦਾ ਪਿੱਛਾ ਕੀਤਾ, ਫਿਰ ਆ ਰੋਡਵੇਜ ਦੇ ਡਿਪੂ ਲਾਗੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ, ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ, ਇਹਨੂੰ ਅੱਗੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਿਫਤਾਰ ਕੀਤਾ ਜੀ। ਫਿਰ ਗ੍ਰਿਫਤਾਰ ਕਰਕੇ ਕਾਗਜ਼ ਪੱਤਰ ਹੈਗੇ ਨੇ, ਉਹਦੀ ਮਦਰ ਹੈ ਤੇ ਬਾਪ ਦੀ ਮੌਤ ਹੋ ਗਈ ਆ, ਤੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪੈਸੇ ਮਿਲਦੇ ਨੇ ਤੇ ਉਹ ਫਿਰ ਇਹ ਬੱਚੇ ਗਲਤ ਯੂਜ਼ ਕਰਕੇ ਵੱਡੀਆਂ ਗੱਡੀਆਂ ਲੈ ਲੈਂਦੇ ਨੇ। ਹੈਂ? ਇਹ ਮੁਲਾਜ਼ਮ ਹੈ ਮੁੰਡਾ ਜੀ।
ਤੇ ਗੱਡੀ ਵਿੱਚ ਕਿਹੜੀ ਕਿਹੜੀ ਕਮੀ ਪਾਈ ਗਈ?
ਗੱਡੀ 'ਚ ਇੱਕ ਤੇ ਅੱਗੇ ਨੰਬਰ ਪਲੇਟ ਹੈ ਨੀ ਗੀ, ਇੱਕ ਕਾਲੀ ਫਿਲਮ ਲਾਈ ਸੀ ਤੇ ਇੱਕ ਇਸ਼ਾਰੇ ਦੀ ਖਿਲਾਫ ਵਰਜ਼ੀ ਕੀਤੀ ਇਹਨਾਂ ਨੇ।
ਲੱਗਦਾ ਕਿ ਆਪਣੀ ਜ਼ਿੰਮੇਵਾਰੀ ਨਹੀਂ ਸਮਝਣੀ ਚਾਹੀਦੀ ਮੁਲਾਜ਼ਮ ਹੁੰਦਿਆਂ ਹੋਇਆਂ ਵੀ ਪੁਲਿਸ ਦਾ ਨਾਕਾ ਵੇਖ ਕੇ ਗੱਡੀ ਭਜਾ ਲੈਣੀ?
ਦੇਖੋ ਜੀ, ਉਹ ਸਮਾਂ ਨਿਗਾ ਰਹਿ ਗਿਆ ਹੈ, ਕੋਈ ਨਹੀਂ ਪੁੱਛਦਾ। ਅਸੀਂ ਜਦੋਂ ਨਿੱਕੇ ਰੈਂਕਾਂ ਤੇ ਹਾਂ, ਕਿਤੇ SHO ਸਾਹਿਬ ਨੇ ਥਾਣੇ ਬੈਠਾ ਹੋਣਾ ਤੇ ਅਸੀਂ ਲੁਕ ਲੁਕ ਕੇ ਅੱਗੇ ਪਿੱਛੇ ਹੋ ਕੇ ਜਾਣਾ। ਹੁਣ ਤੇ ਸਲੂਟ ਮਾਰ ਕੇ ਨਹੀਂ ਰਾਜੀ ਕਿਸੇ ਨੂੰ ਜੀ। ਸਮਾਂ ਇਹੋ ਜਿਹਾ ਆ ਗਿਆ, ਚਲੋ।
ਲੱਗਦਾ ਨਹੀਂ ਜਿੱਦਾਂ ਗੱਡੀ ਭਜਾਈ ਨੇ ਕਿਸੇ ਦਾ ਹੋਰ ਦਾ ਵੀ ਨੁਕਸਾਨ ਹੋ ਸਕਦਾ?
ਹੋ ਸਕਦਾ ਹੈ ਨੁਕਸਾਨ, ਪਰ ਇਹਨੂੰ ਵਕਤ ਨਹੀਂ ਮਿਲਿਆ, ਜੇ ਮਿਲਦਾ ਤੇ ਜ਼ਰੂਰ ਹੋ ਸਕਦਾ ਹੈ।
ਕੀ ਕਾਰਵਾਈ ਕੀਤੀ ਜਾਵੇ?
ਕਾਰਵਾਈ ਇਹਦੀ ਬਣਦੀ ਕਾਰਵਾਈ ਕਰਨੀ, ਇਹਨੂੰ ਕੋਰਟ ਦਾ ਇਹਦਾ ਚਲਾਨ ਕਰਨੇ ਆ, ਜੁਰਮਾਨਾ ਇਹਨੂੰ ਪਏਗਾ ਕੋਈ 5-7 ਹਜ਼ਾਰ ਤੇ ਆਪੇ ਅਕਲ ਟਿਕਾਣੇ ਆ ਜਾਊਗੀ।
ਦੱਸਿਆ ਕੁਛ ਉਹਨਾਂ ਨੇ ਕਿਉਂ ਗੱਡੀ ਭਜਾਈ?
ਉਹ ਹੁਣ ਬਹਾਨੇਬਾਜ਼ੀ ਕਰਦਾ, ਤੇਲ ਮੁੱਕਿਆ, ਤੇਲ ਪਾਉਣਾ ਮੈਂ, ਖਿਲਾਰ ਲਈ ਤੇ ਫਿਰ ਬੰਦ ਨਾ ਹੋ ਜੇ, ਬਸ ਇਹੀ ਗੱਲਾਂ ਨੇ, ਜਵਾਬ ਕੋਈ ਨਹੀਂ।
ਕੀ ਕਹਿਣਾ ਚਾਹੁੰਦੇ ਤੁਸੀਂ ਵੈਸੇ ਬੱਸ ਚਾਲਕਾਂ ਨੂੰ, ਗੱਡੀ ਚਾਲਕਾਂ ਨੂੰ?
ਮੈਂ ਤੇ ਬਾਕੀ ਵੀ ਸਾਰਿਆਂ ਨੂੰ ਇਹੋ ਗੱਲ ਕਹਿਣਾ ਵੀ ਜਦੋਂ ਕਦੇ ਕੋਈ ਪੁਲਿਸ ਰੋਕਦੀ ਆ, ਪੁਲਿਸ ਤੁਹਾਡੀ ਮਦਦ ਲਈ ਹਮੇਸ਼ਾ। ਉਹ ਪੁਰਾਣਾ ਸਮਾਂ ਨਹੀਂ ਰਿਹਾ ਵੀ ਪੁਲਿਸ ਤੁਹਾਨੂੰ ਖਰਾਬ ਕਰਦੀ, ਕੋਈ ਖਰਾਬ ਨਹੀਂ ਕਰਦਾ, ਪੁਲਿਸ ਤੁਹਾਡੀ ਸਹਾਇਤਾ ਲਈ ਆ। ਜੇ ਤੁਹਾਡੇ ਲਈ ਸਾਰੇ ਦਰਵਾਜ਼ੇ ਬੰਦ ਨੇ, ਤਾਂ ਪੁਲਿਸ ਦਾ ਦਰਵਾਜ਼ਾ ਤੁਹਾਡੇ ਲਈ ਖੁੱਲ੍ਹਾ ਹੁੰਦਾ, ਅੱਧੀ ਰਾਤ ਹੋਏ ਭਾਵੇਂ ਦਿਨ ਹੋਏ। ਸੋ ਪੁਲਿਸ ਦਾ ਮਾਣ ਕਰਨਾ ਚਾਹੀਦਾ, ਪੁਲਿਸ ਦੇ ਇਸ਼ਾਰੇ ਤੇ ਰੁਕ ਜਾਓ। ਪੁਲਿਸ ਕੋਈ ਕ੍ਰਾਈਮ ਨਹੀਂ ਕਰਦੀ, ਪੁਲਿਸ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਦੀ ਆ।